ਹੋ ਗਈ। ਸਤਿ ਸ਼੍ਰੀ ਅਕਾਲ ਬਾਪੂ ਜੀ।
ਠੀਕ ਆ ਜੀ।
ਆ ਦੱਸੋ ਕੁਛ ਜੀ ਆਦਾ ਵਿਚਾਰ।
ਵਿਚਾਰ ਇੰਨਾ ਜੀ, ਜਿਹੜਾ ਲੋਹੇ ਦਾ ਕੰਮ ਸੀ ਹੱਥ ਵਾਲਾ, ਉਹ ਖਤਮ ਹੁੰਦਾ ਜਾਂਦਾ। ਹੁਣ ਮਸ਼ੀਨਰੀ ਯੁੱਗ ਚੱਲ ਪਿਆ। ਜਿਹੜੀ ਕੈਂਚੀਆਂ ਆਪ ਬਣਾਉਂਦੇ ਸੀ, ਉਹ ਵੀ ਨਹੀਂ ਹੁਣ ਹੈ। ਇਹਦੀ ਵੈਲਿਊ ਬਹੁਤ ਘੱਟ ਗਈ ਪੁਰਾਣੇ ਸੰਦਾਂ ਦੀ। ਇਹਦਾ ਵੀ ਕੰਮ ਘਟਦਾ ਜਾਂਦਾ।
ਹੂੰ।
ਬਣੇ ਬਣਾਈਆਂ ਚੀਜ਼ਾਂ ਮਿਲਣ ਲੱਗੀਆਂ ਹੋਈਆਂ।
ਹੂੰ।
ਚਾਈਨਾ ਦਾ ਬਹੁਤ ਮਾਲ ਆਉਣ ਲੱਗਿਆ, ਕੈਂਚੀਆਂ ਚਾਈਨਾ ਦੀਆਂ।
ਹੂੰ। ਤੇ ਤੁਸੀਂ ਇਹ ਬਾਪੂ ਜੀ ਕੀ ਕੀ ਰਿਪੇਅਰ ਕਰਦੇ ਹੋ?
ਅਸੀਂ ਜਿੰਦੇ ਰਿਪੇਅਰ ਕਰਦੇ ਸੀ, ਹੁਣ ਜਿੰਦਿਆਂ ਦਾ ਕੰਮ ਨਹੀਂ ਹੈਗਾ।
ਹਾਂ, ਹੁਣ ਤਾਂ ਜਿੰਦਾ ਮਿੰਟ ਲਾਉਂਦੇ ਆ, ਜਿੰਦਾ ਵੱਢ ਕੇ ਸੱਟ ਕੇ ਨਵਾਂ ਲਿਆਉਣਾ ਹੈ।
ਚਾਕੂ ਲਾਉਂਦੇ ਸੀ। ਹਾਂ, ਨਵਾਂ ਲਿਆਉਂਦੇ ਨੇ ਹੁਣ। ਰਿਪੇਅਰ ਖਤਮ ਹੋ ਗਈ ਜਿੰਦਿਆਂ ਦੀ।
ਕਰਦਾ, ਕੈਂਚੀਆਂ, ਸਾਰੇ ਕਾਜ ਦੀ ਰਿਪੇਅਰ ਕਰਦੇ ਸੀ, ਹੈਂ?
ਬਸ ਹੁਣ। ਹਾਂਜੀ, ਹਾਂਜੀ।
ਅੱਗੇ ਨਾਲੋਂ ਕੰਮ ਦਾ ਕਿੰਨਾ ਕੁ ਫਰਕ ਹੈ ਜੀ?
ਬਹੁਤ ਜ਼ਿਆਦਾ ਜੀ, ਕਾਫੀ ਫਰਕ ਹੈ ਜੀ।
ਅੱਛਾ ਜੀ, ਮਸ਼ੀਨੀ ਯੁੱਗ ਆ ਗਿਆ ਨਾ।
ਹਾਂਜੀ ਹਾਂ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਹੱਥ ਦੀ ਕਾਰੀਗਰੀ ਆ, ਉਹ ਤਾਂ ਹੁਣ ਖਤਮ ਹੁੰਦੀ ਆ। ਨਵਾਂ ਕੰਮ ਵਿੱਢੀਏ ਤੇ ਉਨੀ ਗੁੰਜਾਇਸ਼ ਨਹੀਂ ਹੈ।
ਹੂੰ। ਹੂੰ, ਅੱਛਾ, ਠੀਕ ਆ।
ਜੀ। ਹਾਂਜੀ, ਉਹ ਪਿੰਡ 'ਚ ਅਸੀਂ ਗੇੜਾ ਮਾਰਦੇ ਹਾਂ। ਹਾਂਜੀ, ਬਸ।
ਬਾਕੀ ਬਾਬਾ ਕਹਿੰਦਾ ਮੈਂ ਹਰੇਕ ਪਿੰਡਾਂ 'ਚ ਜਾਂਦਾ ਵਾਂ, ਜੇ ਕਿਸੇ ਨੇ ਹੱਥ ਦੀ ਕਾਰੀਗਰੀ ਕਰਾਉਣੀ ਹੋਵੇ ਤਾਂ।
ਕੈਂਚੀ, ਚਾਕੂ ਤੇ ਦਾਤੀ ਸਾਗ ਵਾਲੀ, ਸਾਗ ਵਾਲੀ ਮਸ਼ੀਨ, ਉਹ ਵੀ ਆਪਾਂ ਲਾਉਂਦੇ ਹਾਂ।
ਠੀਕ ਆ।
ਹਾਂਜੀ।
ਤੇ ਬਾਪੂ ਨਾਲ ਸੰਪਰਕ ਕਰ ਸਕਦੇ ਹੋ। ਬਾਪੂ ਕਹਿੰਦਾ ਮੇਰੇ ਕੋਲ ਤਾਂ ਨੰਬਰ ਵੀ ਹੈ ਨਹੀਂ। ਤੇ ਬਾਕੀ ਜਦੋਂ ਬਾਪੂ ਪਿੰਡ 'ਚ ਕਿਸੇ 'ਚ ਵੀ ਐਂਟਰੀ ਕਰਦਾ ਨਾ, ਉਹ ਸਪੀਕਰ ਜਿਹਾ ਛੱਡ ਦਿੰਦਾ, ਉਹ ਤੇ ਇਹਦਾ ਭਰਿਆ ਹੋਇਆ।
ਹਾਂਜੀ।
ਵੀਡੀਓ ਪਾਉਣ ਦਾ ਕਾਰਨ ਇਹੀ ਆ ਵੀ ਹੁਣ ਦੇ ਜਵਾਕਾਂ ਨੂੰ ਦਿਖਾਓ ਵੀ ਪਹਿਲਾਂ ਹੱਥ ਦੀ ਕਾਰੀਗਰੀ ਕਿਵੇਂ ਹੁੰਦੀ ਸੀ। ਬਾਕੀ ਮਸ਼ੀਨੀ ਯੁੱਗ ਆਉਣ ਨਾਲ ਇਹਨਾਂ ਦਾ ਵੀ ਵਿਚਾਰਿਆਂ ਦਾ ਕੰਮ ਘਟਿਆ ਪਿਆ। ਜਦੋਂ ਇਹ ਪਿੰਡੋਂ ਪਿੰਡੀ ਆਉਂਦੇ ਹੁੰਦੇ ਆ, ਇਹਨਾਂ ਨੂੰ ਮੌਕਾ ਦਿਆ ਕਰੋ, ਇਹਨਾਂ ਦੇ ਵੀ ਇੰਨੇ ਨਾਲ ਰੋਟੀ ਫੁਲਕਾ ਚੱਲਦਾ ਰਹਿੰਦਾ। ਧੰਨਵਾਦ।